ਜਾਂਦੀਆਂ ਨੇ ਗੁਰੂ ਦੀਆਂ ਲਾਡਲੀਆਂ ਫੌਜਾਂ। ਦੇਖੋ, ਛੋਟੇ ਛੋਟੇ ਬੱਚੇ ਨੇਗੇ ਸਿੰਘ, ਦੋ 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 ਦੀ ਘੋੜਸਵਾਰੀ ਕਰ ਰਹੇ ਨੇ ਦੇਖੋ। ਹਾਂਜੀ ਦੋਸਤੋ, ਆਪਾਂ ਪਹੁੰਚ ਗਏ ਹਾਂ ਜੀ ਪੰਜਾਬ ਦੇ ਸਭ ਤੋਂ ਵੱਡੇ ਟੋਲ ਟੈਕਸ ਤੇ।
ਮੇਰੇ ਖੰਭ ਬੱਤੀ ਬੋਰ ਨੇ ਕਾਲੀ ਕਾਰ, ਬੈਠੇ ਕਾਰ ਵਿੱਚ ਤੇਰੇ ਚੁਣਵੇਂ ਜਿਹੇ।
ਹੈਲੋ ਦੋਸਤੋ, ਗੁੱਡ ਮਾਰਨਿੰਗ, ਸਵਾਗਤ ਹੈ ਤੁਹਾਡਾ ਆਪਣੇ ਅੱਜ ਦੇ ਵਲੌਗ ਦੇ ਵਿੱਚ। ਅੱਜ ਆਪਾਂ ਜਾ ਰਹੇ ਹਾਂ ਜੀ ਬਟਾਲਾ, ਠੀਕ ਹੈ, ਤੇ ਬਟਾਲੇ ਦੀ ਹੈਗੀ ਆਪਣੇ ਕੋਲੇ ਪਿੰਜਰੇ ਦੀ ਡਿਲੀਵਰੀ। ਤੇ ਅੱਜ ਆਪਾਂ ਥੱਲੇ ਖੜ ਕੇ ਬਾਹਰ ਆ ਗੱਡੀ ਗੁੱਡੀ ਸਾਫ਼ ਕਰਕੇ ਵਲੌਗ ਸਟਾਰਟ ਕੀਤਾ ਹੈਗਾ। ਤੇ ਉਹ ਖੜੀ ਆ ਆਪਣੀ ਰਾਣੀ ਸੁੰਦਰਾ, ਤੇ ਕੱਪੜਾ ਕੁਪੜਾ ਮਾਰਤਾ, ਸੀਸਾ ਸੂਸਾ ਸਾਫ਼ ਕਰਤਾ ਜੀ। ਤੇ ਲਓ ਜੀ, ਆਹ ਖੜੀ ਆ ਆਪਣੀ ਰਾਣੀ ਸੁੰਦਰਾ, ਤੇ ਪਿੰਜਰਾ ਵਿੱਚ ਐਨ ਪੂਰਾ ਗੱਦਾ ਗੁੱਦਾ ਲਾ ਕੇ ਪੂਰੀ ਸੇਫ ਨਾਲ ਰੱਖਿਆ ਹੋਇਆ ਹੈਗਾ। ਇਹਤੇ ਜ਼ੋਰ ਵੱਧ ਹੁੰਦਾ ਤਾਂ ਗੱਤਾ ਲਾਇਆ ਵੀ ਤੇ ਸਕ੍ਰੈਚ ਨਾ ਪੈ ਜੇ ਐਂਗਲ ਤੇ, ਪਿੰਜਰੇ ਤੇ। ਤੇ ਟਾਇਰ ਟੂਰ ਧੋਤੇ ਆਪਾਂ ਗੱਡੀ ਦੇ, ਰਾਣੀ ਸੁੰਦਰਾ ਦੇ। ਤੇ ਆਹ ਦੇਖੋ, ਸ਼ੀਸ਼ਾ ਵਗੈਰਾ ਬਿਲਕੁਲ ਆਪਣੇ ਸਾਫ਼ ਕਰਤਾ। ਤੇ ਟਾਈਮ ਹੋ ਗਿਆ ਜੀ 3 ਵੱਜ ਕੇ 9 ਮਿੰਟ ਹੋ ਗਏ ਜੀ। ਬਸ ਹੁਣ ਆਪਾਂ ਬੈਠਦੇ ਹਾਂ ਗੱਡੀ ਦੇ ਵਿੱਚ ਲੈ ਕੇ ਵਾਹਿਗੁਰੂ ਦਾ ਨਾਮ, ਤੇ ਹੁਣ ਆਪਾਂ ਚੱਲਦੇ ਆਂਗੇ ਘਰੋਂ। ਚਾਹ ਪਾਣੀ ਆਪਾਂ ਪੀ ਲਿਆ। ਤੇ ਜੋ ਜੋ ਵੀ ਭੈਣ ਭਰਾ ਆਪਣੇ ਨਾਲ ਨਵੇਂ ਜੁੜੇ ਨੇ, ਸਾਰਿਆਂ ਦਾ ਦਿਲੋਂ ਧੰਨਵਾਦ। ਤੇ ਆਪਣਾ YouTube ਤੇ ਚੈਨਲ ਹੈ ਜੀ Babbu Bareta ਬਲੌਗ ਦੇ ਨਾਂ ਤੇ, ਉਹ ਵੀ ਸਬਸਕ੍ਰਾਈਬ ਕਰ ਲਿਓ, ਔਰ ਆਪਣਾ ਪੇਜ ਹੈ ਉਹ ਵੀ ਫੋਲੋ ਜ਼ਰੂਰ ਕਰ ਲਿਓ Babbu Bareta ਦੇ ਨਾਂ ਤੇ, ਠੀਕ ਹੈ ਜੀ। ਲਓ ਜੀ, ਰਾਣੀ ਸੁੰਦਰਾ ਹੁਣ ਅੱਗੇ ਜਾਣ ਲਈ ਤਿਆਰ ਖੜੀ ਹੈਗੀ। ਹਾਂਜੀ ਦੋਸਤੋ, ਹੁਣ ਆਪਾਂ ਚੱਲ ਪਏ ਹਾਂ ਘਰੋਂ ਜੀ। ਚੱਲ ਮੇਰੀ ਰਾਣੀ, ਤੇਰਾ ਰੱਬ ਰਾਖਾ, ਹਨਾ। ਤੇ ਕੱਪੜਾ ਕੁੱਪੜਾ ਪੈਣ ਸਾਰੇ ਕਿਤੇ ਚੰਗੀ ਤਰ੍ਹਾਂ ਮਾਰ ਲਿਆ। ਲਓ ਜੀ ਦੋਸਤੋ, ਆਪਾਂ ਪਹੁੰਚ ਗਏ ਹਾਂ ਸੁਨਾਮ ITI ਦੇ ਵਿੱਚ। 4 ਵੱਜ ਕੇ 10 ਮਿੰਟ ਹੋ ਗਏ ਜੀ, ਔਰ 43 ਕਿਲੋਮੀਟਰ ਵਾਂਗੂ ਆਪਣੀ ਗੱਡੀ ਚੱਲ ਗਈ ਉਰੋਂ ਤੱਕ। ਲਓ ਜੀ, ਹੁਣ ਆਪਾਂ ਮੋੜਤੀ ਜੀ ਮਹਿਲਾ ਚੌਂਕ ਨੂੰ, ਕਿਉਂਕਿ ਸੰਗਰੂਰ ਵਾਲਾ ਰਾਹ ਤਾਂ ਬੰਦ ਹੈਗਾ। ਆਪਾਂ ਜਦੋਂ ਇੱਧਰ ਕਿਤੇ ਲੁਧਿਆਣਾ ਸਾਈਡ ਜਾਂਦੇ ਤਾਂ ਮਹਿਲਾ ਚੌਂਕ ਹੋ ਕੇ ਜਾਣਾ ਪੈਂਦਾ ਜੀ। ਪਟਿਆਲਾ, ਸੰਗਰੂਰ, ਨਈ ਦਿੱਲੀ। ਦੋਸਤੋ, ਆਪਾਂ ਪਹੁੰਚ ਗਏ ਮਹਿਲਾ ਚੌਂਕ। ਹੁਣ ਆਪਾਂ ਜਾਵਾਂਗੇ, ਆ ਸਾਹਮਣੇ ਬੋਰਡ ਲੱਗਿਆ ਸੰਗਰੂਰ, ਹੁਣ ਆਪਾਂ ਇੱਥੋਂ ਮੁੜਾਂਗੇ ਸੰਗਰੂਰ ਵੱਲ, ਠੀਕ ਹੈ, ਕਿਉਂਕਿ ਸਿੱਧੀ ਲੰਘ ਗਈ ਭਵਾਨੀਗੜ੍ਹ ਪਟਿਆਲੇ ਨੂੰ, ਤੇ ਆਪਾਂ ਮੁੜਾਂਗੇ ਸੰਗਰੂਰ ਸਾਈਡ। ਲਓ ਜੀ, ਆਪਾਂ ਸੰਗਰੂਰ ਵਾਲੀ ਸਾਈਡ ਮੁੜ ਗਏ ਹਾਂ, ਕਿਉਂ ਆਪਾਂ ਅੱਗੇ ਇੱਧਰ ਜਾਣਾ ਹੈਗਾ, ਲੁਧਿਆਣਾ, ਜਲੰਧਰ ਔਰ ਬਟਾਲੇ ਜਾਣਾ ਆਪਾਂ ਨੇ। ਆਹ ਦੇਖੋ, ਰੱਬ ਦਾ ਮਾਰਿਆ ਹੋਇਆ। ਲਓ ਜੀ ਦੋਸਤੋ, ਆਪਾਂ ਸੰਗਰੂਰ ਦੇ ਵਿੱਚ ਐਂਟਰ ਹੋ ਗਏ ਆਂਗੇ। ਟਾਈਮ ਹੋ ਗਿਆ ਜੀ 4 ਵੱਜ ਕੇ 33 ਮਿੰਟ, ਤੇ ਆਪਾਂ ਸ਼ਹਿਰ ਸੰਗਰੂਰ ਦੇ ਵਿੱਚ ਐਂਟਰ ਹੋ ਗਏ ਹਾਂ ਜੀ। ਤੇ ਆਹ ਆ ਗਿਆ ਜੀ ਭਗਤ ਸਿੰਘ ਚੌਂਕ। ਇਹ ਹੈ ਜੀ ਸ਼ਹੀਦ ਭਗਤ ਸਿੰਘ ਚੌਂਕ, ਲੇਕਿਨ ਇੱਥੇ ਬੁੱਤ ਤਾਂ ਨਹੀਂ ਲੱਗਿਆ, ਇਹਦਾ ਨਾਮ ਆ ਸ਼ਹੀਦ ਭਗਤ ਸਿੰਘ ਚੌਂਕ। ਅੱਗੇ ਆਉਣਗੀਆਂ ਜੀ ਬਰਨਾਲਾ ਕੈਂਚੀਆਂ, ਬਰਨਾਲਾ ਕੈਂਚੀ ਤੋਂ ਫਿਰ ਆਪਾਂ ਸਿੱਧਾ ਜਾਵਾਂਗੇ ਮਲੇਰਕੋਟਲੇ ਵਾਲੀ ਸਾਈਡ। ਠੀਕ ਹੈ, ਬਣੇ ਰਹੋ ਆਪਣੇ ਵਲੌਗ ਦੇ ਨਾਲ।
ਹਾਂਜੀ ਦੋਸਤੋ, ਆਪਾਂ ਪਹੁੰਚ ਗਏ ਆਂਗੇ ਸ਼ਹਿਰ ਧੂਰੀ। ਧੂਰੀ ਪਹੁੰਚ ਗਏ ਹਾਂ ਜੀ ਆਪਾਂ। ਬਾਈਪਾਸ ਲੰਘ ਰਹੇ ਹਾਂ ਕਿਉਂਕਿ ਸ਼ਹਿਰ ਵਿੱਚ ਦਾ ਫਾਟਕ ਲੱਗੇ ਲਗਾਇਆ ਰਹਿੰਦਾ ਹੈਗਾ। ਆਪਾਂ ਜਿਹੜਾ ਬਾਈਪਾਸ ਬਣਿਆ ਹੋਇਆ ਬਾਹਰ ਦੀ ਮਲੇਰਕੋਟਲੇ ਨੂੰ ਜਾਂਦਾ, ਉਹ ਲੰਘ ਰਹੇ ਹਾਂ ਜੀ। ਤੇ ਮਾੜਾ ਧਿਆਨ ਰੱਖਿਆ ਕਰੋ, ਬੌਲੇ ਸੜਕਾਂ ਦੇ ਡਲੇ ਜਿਹੇ ਲਈ ਬਹੁਤ ਫਿਰਦੇ ਨੇ ਇੱਧਰ। ਇੱਕ ਮੈਨੂੰ ਮਿਲਿਆ ਸੀ ਮਹਿਲਾ ਚੌਂਕ ਮੁੜ ਕੇ, ਤੁਹਾਨੂੰ ਮੈਂ ਵੀਡੀਓ 'ਚ ਦਿਖਾਇਆ ਸੀ, ਉਹਦੇ ਵਿੱਚ ਡਾਂਗ, ਉਹਦੇ ਕੋਲੇ ਡਾਂਗ ਸੀ 6 ਫੁੱਟ ਦੀ। ਜੈ ਹੋ ਸਾਧੂ ਸੰਤਾਂ ਦੀ। ਆ ਗਏ ਜੀ ਬੱਤੀਆਂ ਚੌਂਕ, ਆਪਾਂ ਧੂਰੀ ਵਾਲਾ ਚੌਂਕ ਬੱਤੀਆਂ ਕ੍ਰਾਸ ਕਰਕੇ ਤੇ ਸਾਹਮਣੇ ਜਿਹੜੀ ਗੱਡੀ ਆ ਰਹੀ ਆ, ਉਹ ਪੁਲ ਤੇ ਪਹੁੰਚਣ ਵਾਲੀ ਹੈ ਜੀ। ਆਪਾਂ ਵੀ ਪਹੁੰਚਣ ਵਾਲੇ ਆ ਪੁਲ ਤੇ। ਤੇ ਬਜ਼ੁਰਗ ਮਾਤਾ ਔਰ ਬਾਪੂ ਫਿਰਦੇ ਨੇ ਸ਼ਹਿਰ 'ਚ ਪੱਟਾ ਕਰਦੇ ਸਵੇਰੇ ਸਵੇਰੇ। ਦੇਖੋ ਜੀ, ਬੱਤੀਆਂ ਜਿਹੀਆਂ ਕਿੰਨੀਆਂ ਸੋਹਣੀਆਂ ਲੱਗਦੀਆਂ ਨੇ, ਜਗਮਗ ਕਰਦੀਆਂ। ਦੇਖਾਂਗੇ ਕਿੱਥੋਂ ਮਿਲਦੀਆਂ ਨੇ, ਆਪਾਂ ਵੀ ਲਿਆਵਾਂਗੇ ਆਪਣੀ ਗੱਡੀ ਦੇ ਲਾਉਣ ਵਾਸਤੇ। ਦੇਖੋ ਘੈਂਟ ਲੱਗਦੀਆਂ ਨੇ ਨਾ। ਹਾਂਜੀ ਦੋਸਤੋ, ਆਪਾਂ ਸ਼ਹਿਰ ਮਲੇਰਕੋਟਲਾ ਟੱਪ ਗਏ ਹਾਂ, ਕਿਉਂ ਥੋੜ੍ਹੀ ਜਿਹੀ ਟ੍ਰੈਫਿਕ ਜ਼ਿਆਦਾ ਸੀ, ਤਾਂ ਕਰਕੇ ਆਪਾਂ ਨੂੰ ਵੀਡੀਓ ਬਣਾਉਣ ਦਾ ਟਾਈਮ ਨਹੀਂ ਲੱਗਿਆ ਹੈਗਾ। ਟ੍ਰੈਫਿਕ ਜ਼ਿਆਦਾ ਸੀਗੀ ਕਿਉਂਕਿ ਟਰਾਲੇ ਲੰਘ ਰਹੇ ਸੀਗੇ ਵੱਡੇ। ਮੈਂ ਕਾਹਨੂੰ ਪੰਗਾ ਲੈਣਾ, ਸ਼ਹਿਰ ਟੱਪ ਕੇ ਬਣਾ ਦਾਂਗੇ। ਤੇ ਹੁਣ ਆਪਾਂ ਸ਼ਹਿਰ ਕ੍ਰਾਸ ਕਰ ਗਏ ਸਾਰਾ ਜੀ, ਲੁਧਿਆਣਾ ਰੋਡ ਤੇ ਚੜ੍ਹ ਗਏ ਆਂਗੇ। ਹਾਂਜੀ ਦੋਸਤੋ, ਆਪਾਂ ਪਹੁੰਚ ਗਏ ਹਾਂ ਇਸ ਟਾਈਮ ਤੇ ਲੁਧਿਆਣੇ। 6:29 ਮਿੰਟ ਹੋ ਗਏ ਨੇ ਜੀ। ਆਪਾਂ ਇਸ ਟਾਈਮ ਤੇ ਪਹਿਲੀਆਂ ਬੱਤੀਆਂ ਕ੍ਰਾਸ ਕਰ ਰਹੇ ਹਾਂ ਲੁਧਿਆਣੇ ਵੜਨ ਸਾਰੀ ਨਹਿਰ ਟੱਪ ਕੇ, ਤੇ ਬੱਤੀਆਂ ਸਵੇਰੇ ਸਵੇਰੇ ਬੰਦ ਨੇ ਜੀ। ਆਪਾਂ ਪਹਿਲੀਆਂ ਬੱਤੀਆਂ ਕ੍ਰਾਸ ਕਰ ਲਈਆਂ ਤੇ ਸਵੇਰੇ ਸਵੇਰੇ ਰਸ਼ ਵੀ ਨਹੀਂ ਹੁੰਦਾ। ਇਹ ਤੋਂ ਬਾਅਦ ਤਾਂ ਬਾਹਲਾ ਰਸ਼ ਹੋ ਜਾਂਦਾ, ਬੱਤੀਆਂ ਲੱਗੀਆਂ ਲਗਾਈਆਂ ਰਹਿੰਦੀਆਂ ਨੇਗੀਆਂ। ਜਦੋਂ ਮਰਜ਼ੀ ਆ ਜਾਓ, ਚਾਹੇ ਵਾਪਸੀ ਵੇਲੇ, ਚਾਹੇ ਜਦੋਂ ਮਰਜ਼ੀ ਆ ਜਾਓ, ਬੱਤੀਆਂ ਲੱਗੀਆਂ ਲਗਾਈਆਂ ਮਿਲਦੀਆਂ ਨੇ ਉਰੇ। ਠੀਕ ਹੈ, ਆਪਾਂ ਜੀ ਬਸ ਹੁਣ ਜਿਹੜਾ ਪੁਲ ਆਉਂਦਾ ਜੀ, ਗਿੱਲ ਵਾਲਾ ਪੁਲ ਕਹਿੰਦੇ ਨੇਗੇ, ਉੱਥੇ ਬਸ ਪਹੁੰਚਣ ਵਾਲੇ ਆਂਗੇ। ਇਸ ਟਾਈਮ ਤੇ ਆਪਾਂ ਲੁਧਿਆਣੇ ਪਹੁੰਚ ਗਏ ਹਾਂ। 6:29 ਮਿੰਟ ਹੋ ਗਏ। ਹਾਂਜੀ ਦੋਸਤੋ, ਆਪਾਂ ਪਹੁੰਚ ਗਏ ਹਾਂ ਜੀ ਪੰਜਾਬ ਦੇ ਸਭ ਤੋਂ ਵੱਡੇ ਟੋਲ ਟੈਕਸ ਤੇ। ਇਹ ਆ ਗਿਆ ਜੀ ਲਾਡੋਵਾਲ ਵਾਲਾ ਟੋਲ ਟੈਕਸ, ਜੋ ਕਿ ਪੰਜਾਬ ਦਾ ਸਭ ਤੋਂ ਵੱਡਾ ਹੀ ਟੋਲ ਟੈਕਸ ਹੈ। ਤੁਸੀਂ ਦੇਖ ਸਕਦੇ ਹੋ ਜੀ, ਇਹ ਹੈ ਪੰਜਾਬ ਦਾ ਸਭ ਤੋਂ ਵੱਡਾ ਟੋਲ ਟੈਕਸ। ਕਿਵੇਂ ਮਹਿੰਗਾ ਵੀ ਹੈ ਔਰ ਇੱਥੇ ਪੁਆਇੰਟ ਵੀ ਵੱਧ ਨੇਗੇ। ਇਹਨੂੰ ਮੈਂ ਤਾਂ ਕਹਿਣਾ ਜੀ ਸਭ ਤੋਂ ਵੱਡਾ ਟੋਲ ਟੈਕਸ ਔਰ ਮਹਿੰਗਾ ਔਰ ਸਭ ਤੋਂ ਵੱਡਾ। ਇਹਦੀ ਮੈਂ ਵੀਡੀਓ ਪਹਿਲਾਂ ਵੀ ਪਾਈ ਹੋਈ ਹੈਗੀ, ਅੱਜ ਆਪਾਂ ਵਲੌਗ ਦੇ ਵਿੱਚ ਆਂਗੇ ਤਾਂ ਕਰਕੇ ਹੀ ਪਾ ਰਹੇ ਆਂਗੇ, ਨਹੀਂ ਲੋੜ ਨਹੀਂ ਹੈਗੀ ਪਾਉਣ ਦੀ।
ਹੋ ਗਿਆ ਜੀ, ਫਾਸਟੈਗ ਹੋ ਗਿਆ ਆਟੋਮੈਟਿਕ। ਬ੍ਰੇਕ ਤਾਂ ਲੱਗਣ ਨਹੀਂ ਦੇ, ਜ਼ੀਰੋ ਤਾਂ ਕਰਨ ਨਹੀਂ ਦਿੱਤੀ ਹੈਗੀ ਗੱਡੀ, ਉਹਦੀ ਚੱਕਦਾ ਉਹਦੀ ਡੰਡਾ ਜਿਹਾ ਇਹਨਾਂ ਨੇ। ਆਪਾਂ ਲੰਘ ਗਏ ਜੀ ਟੋਲ ਟੈਕਸ ਹੁਣ। ਦੋਸਤੋ, ਆਪਾਂ ਇਸ ਟਾਈਮ ਤੇ ਫਗਵਾੜਾ ਸ਼ਹਿਰ ਦੇ ਉੱਪਰ ਦੀ ਕ੍ਰਾਸ ਕਰ ਰਹੇ ਹੈਗੇ। ਇਹ ਜਿਹੜਾ ਸ਼ਹਿਰ ਆ ਗਿਆ ਜੀ, ਇਹ ਫਗਵਾੜਾ ਆ ਗਿਆ। ਪਹਿਲਾਂ ਪੁਲ ਇੱਥੇ ਬਣਦਾ ਕੰਮ ਵਿੱਚ ਦੀ ਬੰਦ ਕਰਤਾ ਸੀਗਾ ਤੇ ਹੁਣ ਇਹ ਕੰਪਲੀਟ ਕਰਤਾ ਜੀ। ਆ ਜਾਂਦੇ ਨੇ ਕਿ ਰੈਸਲਰ, ਉਹ ਰੈਸਲਰ ਆ ਗਿਆ ਟਰੈਵਿੰਗ ਕਰਨ। ਤੇ ਆਪਾਂ ਫਗਵਾੜੇ ਪਹੁੰਚ ਗਏ ਜੀ। ਤੜਕੇ ਤੜਕੇ ਸੁਨੇਹਾ ਲੰਘਣ ਦਾ ਇਹ ਫਾਇਦਾ ਹੁੰਦਾ ਕਿ ਸਫ਼ਰ ਵਧੀਆ ਠੰਡੇ ਠੰਡੇ ਨਿਕਲ ਜਾਂਦਾ। ਹੁਣ ਸੂਰਜ ਦੇਵਤਾ ਵੀ ਪੂਰਾ ਤਪ ਕੇ ਚੜ੍ਹਿਆ ਹੈਗਾ ਤੇ ਨਾਲੇ ਆਪਾਂ ਟਾਈਮ ਨਾਲ ਪਹੁੰਚ ਜਾਂਗੇ ਤੇ ਨਾਲੇ ਟਾਇਰ ਵਗੈਰਾ ਠੰਡੇ ਰਹਿੰਦੇ, ਗੱਡੀ ਸੌਖੀ ਚੱਲਦੀ ਹੈਗੀ ਰੋਡ ਤੇ। ਹਾਂਜੀ ਦੋਸਤੋ, ਆਪਾਂ ਪਹੁੰਚ ਗਏ ਹਾਂ ਜਲੰਧਰ। ਇਹ ਖੱਬੇ ਹੱਥ ਸੜਕ ਮੁੜ ਗਈ ਹੈ ਜੀ ਜਲੰਧਰ ਨੂੰ, ਸ਼ਹਿਰ ਵੱਲ ਨੂੰ। ਆਪਾਂ ਉੱਪਰ ਦੀ ਉੱਪਰ ਚੱਲਾਂਗੇ ਪੁਲ ਦੇ ਉੱਤੋਂ ਦੀ। ਥੱਲੋਂ ਦੀ ਇਹ ਜਿਹੜੀ ਖੱਬੇ ਹੱਥ ਸੜਕ ਮੁੜ ਗਈ ਜੀ, ਇਹ ਬਾਕੀ ਸ਼ਹਿਰ ਜਲੰਧਰ ਨੂੰ। ਆਪਾਂ ਹੁਣ ਪੁਲ ਚੜ੍ਹ ਗਏ ਹਾਂ ਜੀ। ਇਹ ਪੁਲ ਬਾਹਰ ਬਾਹਰ ਦੀ ਕਰਤਾਰਪੁਰ ਨੂੰ ਲੰਘ ਜੂਗਾ, ਕਰਤਾਰਪੁਰ ਅੰਮ੍ਰਿਤਸਰ ਨੂੰ। ਤੇ ਸ਼ਹਿਰ ਇਸ ਸਾਈਡ ਰਹਿ ਗਿਆ ਜੀ। ਲੋ ਜੀ ਦੋਸਤੋ, ਇੱਕ ਬਿਆਸ ਤੋਂ, ਦਰਿਆ ਤੋਂ ਪਹਿਲਾਂ ਇੱਕ ਟੋਲ ਟੈਕਸ ਹੋਰ ਆਇਆ ਸੀਗਾ। ਜਾਮ ਸੀ ਤਾਂ ਕਰਕੇ ਆਪਾਂ ਪਹਿਲਾਂ ਵੀਡੀਓ ਨਹੀਂ ਬਣਾਈ ਹੈਗੀ। ਤੇ ਇੱਕ ਟੋਲ ਟੈਕਸ ਇਹ ਆ ਗਿਆ ਜੀ, ਇੱਕ ਆਪਾਂ ਨੂੰ ਲਾਡੋਵਾਲ ਵਾਲਾ ਆ ਗਿਆ। ਉਰੇ ਤੱਕ ਦੋ ਟੋਲ ਟੈਕਸ ਪੈ ਗਏ ਆਪਾਂ ਨੂੰ। ਦੇਖਦੇ ਆਂ ਵੀ ਇਹ 'ਤੇ ਕਿੰਨਾ ਖਰਚਾ ਆਉਂਦਾ ਗਾ। ਤੇ ਬਸ ਆਪਾਂ ਦਰਿਆ ਤੇ ਪਹੁੰਚਣ ਵਾਲੇ ਆ ਜੀ। ਇਸ ਰੋਡ ਨੂੰ ਆਪਾਂ 6-7 ਕਿਲੋਮੀਟਰ ਤੋਂ ਬਾਅਦ ਛੱਡ ਦਾਂਗੇ। ਆਪਾਂ ਸੱਜੇ ਹੱਥ ਮੁੜ ਜਾਂਗੇ ਫਿਰ ਬਟਾਲੇ ਨੂੰ। ਹਾਂਜੀ ਦੋਸਤੋ, ਬਿਆਸ ਵਾਲਾ ਦਰਿਆ ਆ ਗਿਆ ਜੀ। ਆਹ ਦੇਖੋ, ਬਹੁਤ ਵੱਡਾ ਦਰਿਆ ਹੈਗਾ, ਤੁਸੀਂ ਦੇਖ ਸਕਦੇ ਹੋਗੇ। ਤੇ ਬਸ ਆਪਾਂ ਹੁਣ ਬਿਆਸ ਪਹੁੰਚ ਗਏ ਹਾਂ ਜੀ। ਇਹ ਤੋਂ ਥੋੜ੍ਹਾ ਜਿਹਾ ਅੱਗੇ ਜਾ ਕੇ ਆਪਾਂ ਮੁੜ ਜਾਂਗੇ ਖੱਬੇ ਹੱਥ। ਆਹ ਦੇਖੋ ਜੀ, ਬਿਆਸ ਆ ਗਏ ਆ। ਸੱਜੇ ਜੇ ਆਪਾਂ ਖੱਬੇ ਹੱਥ ਮੁੜ ਜਾਈਏ, ਖੱਬੀ ਸੜਕ ਆ, ਜਿੱਧਰ ਉਹ ਟਰੈਕਟਰ ਜਾ ਰਿਹਾ, ਇਹ ਬਿਆਸ ਦਰਿਆ ਨੂੰ ਲੰਘ ਗਈ। ਇਹਨੂੰ ਦਰਿਆ ਆ ਗਿਆ ਬਿਆਸ ਸ਼ਹਿਰ ਨੂੰ। ਤੇ ਕਾਫੀ ਜ਼ਿਆਦਾ ਸਫਾਈ ਹੈ ਜੀ ਬਿਆਸ ਸ਼ਹਿਰ ਦੀ। ਤੇ ਦਰਿਆ ਦੇ ਨਾਲ ਹੀ ਰਸਤਾ ਮੁੜਦਾ ਮੈਨੂੰ ਲੱਗਦਾ ਡੇਰੇ ਨੂੰ, ਬਿਆਸ ਡੇਰੇ ਨੂੰ। ਲੇਕਿਨ ਆਪਾਂ ਕਦੇ ਆਏ ਨਹੀਂ, ਬਾਬਾ ਸੁੱਖ ਰੱਖੇ, ਕਿਤੇ ਮਾਰ ਜਾਂਗੇ ਗੇੜਾ ਜ਼ਰੂਰ। ਹਾਂਜੀ ਦੋਸਤੋ, ਆ ਜਾਂਦੀਆਂ ਨੇ ਗੁਰੂ ਦੀਆਂ ਲਾਡਲੀਆਂ ਫੌਜਾਂ। ਦੇਖੋ, ਛੋਟੇ ਛੋਟੇ ਬੱਚੇ ਨੇਗੇ ਸਿੰਘ, ਦੋ ਦੋ, ਦੋ ਦੋ ਦੀ ਘੋੜ ਸਵਾਰੀ ਕਰ ਰਹੇ ਨੇ। ਦੇਖੋ, ਇਹਨਾਂ ਨਾਲ ਇੱਕ ਪੋਤਾ ਆ ਜਾਂਦਾ। ਹਾਂਜੀ ਦੋਸਤੋ, ਆਪਾਂ ਪਹੁੰਚ ਗਏ ਹਾਂ ਬਟਾਲਾ। ਜੀ ਆਇਆਂ ਨੂੰ ਨਗਰ ਨਿਗਮ ਬਟਾਲਾ। ਆਪਾਂ ਜਾਣਾ ਕਾਦੀਆਂ ਰੋਡ ਤੇ, ਕੱਕੇ ਨੂੰ ਕੰਨਾ ਦੱਦੇ ਨੂੰ ਬਿਹਾਰੀ ਆ, ਕਾਦੀਆਂ ਰੋਡ ਤੇ, ਠੀਕ ਹੈ। ਤੇ ਆਪਾਂ ਦਿੰਨੇ ਆ ਹੁਣ ਜੀ ਜਾ ਕੇ ਪਿੰਜਰੇ ਦੀ ਡਿਲੀਵਰੀ ਅਗਲੇ ਨੂੰ, ਮਾਲਕ ਨੂੰ। ਫੇਰ ਇਹ ਤੋਂ ਬਾਅਦ ਉਤਾਰ ਕੇ ਪਿੰਜਰਾ, ਚਾਹ ਪਾਣੀ ਪੀ ਕੇ, ਰੋਟੀ ਰਾਟੀ ਖਾ ਕੇ ਫੇਰ ਨਿਕਲਾਂਗੇ ਇੱਥੋਂ। ਕਿਉਂਕਿ ਟਾਈਮ ਵਾਹਵਾ ਹੋ ਗਿਆ, 9:30 ਹੋ ਗਏ ਜੀ। 6 ਘੰਟੇ ਉੱਤੇ ਹੋ ਗਏ ਰੈਗੂਲਰ ਆਪਾਂ ਨੂੰ ਚੱਲਦੇ ਨੂੰ, ਬਸ ਇੱਕ ਤਾਂ ਚਾਹ ਪਾਣੀ ਪੀਤਾ ਸੀਗਾ।
ਹਾਂਜੀ ਦੋਸਤੋ, ਆਪਾਂ ਪਹੁੰਚ ਗਏ ਉਸ ਲੋਕੇਸ਼ਨ ਤੇ ਜਿੱਥੇ ਆਪਾਂ ਪਿੰਜਰੇ ਦੀ ਡਿਲੀਵਰੀ ਦੇਣੀ ਹੈਗੀ। ਆਹ ਖੜ੍ਹੀ ਆਪਣੀ ਗੱਡੀ ਰਾਣੀ ਸੁੰਦਰਾ, ਸਟਾਰਟ ਖੜ੍ਹੀ ਹੈ। ਲਓ ਜੀ, ਆਪਾਂ ਪਿੰਜਰਾ ਉਤਾਰਤਾ ਤੇ ਹੁਣ ਆਪਾਂ ਆਪਣੇ ਚਾਹ ਪਾਣੀ ਪੀ ਕੇ ਅੱਗੇ ਲਈ ਚੱਲਦੇ ਹਾਂ, ਬਣੇ ਰਹੋ।